ਚਿੱਲੀ ਸੌਸ ਹੈ ਇਹ।
ਹਾਂ, ਪੈਰੀ ਪੈਰੀ।
ਪੈਰੀ ਪੈਰੀ ਹੋ ਜਾਣਾ ਸਵਾਦ ਕੀ ਹੈ।
ਟੋਸਟਰ ਦੇ ਵਿੱਚ ਨਹੀਂ
ਨਹੀਂ, ਬਸ ਯਾਰ, ਆਪਾਂ ਨੂੰ ਵਾਸਤਾ ਇੱਕ ਲੱਗ ਪਿਆ, ਉਹ ਠੀਕ ਹੈ, ਸਹੀ ਹੈ। ਜਿਹੜੀ ਆਪਾਂ ਲੈ ਲਈ ਪਾਸਤਾ ਸੌਸ ਲੈ ਲਈ ਆਹ ਵਾਲੀ, ਇਹੀ ਬੈਸਟ ਹੈ।
ਯਾਰ, ਇੱਕ ਮਿਓਨੀਜ਼ ਲੈਣੀ ਸੀ, ਆਹ ਵਾਲੀ।
ਆਹ ਵਾਲੀ ਲੈ ਲਓ ਫਿਰ, ਇਹ ਵਾਲੀ ਲੈ ਲਓ।
ਇਹ ਉਹਦੇ ਵਾਲੀ ਹੈ ਨਾ, ਪੀਨਟ ਵਾਲੀ।
ਨਹੀਂ, ਪੀਨਟ ਵਾਲੀ, ਪੀਨਟ ਸੌਸ ਥੋੜੀ ਹੈ।
ਕਿਹੜੀ ਹੈ ਇਹ?
ਇਹ ਤਾਂ ਮਿਓਨੀਜ਼ ਹੈ।
ਮਿਓਨੀਜ਼।
ਸੈਂਡਵਿਚ ਸਪਰੈਡ ਹੈ ਇਹ।
ਉਹੀ ਕਹਿ ਰਹੀ ਹਾਂ, ਪੀਨਟ ਬਟਰ ਹੋਰ ਹੁੰਦਾ।
ਇਹਦੇ ਬ੍ਰੈਡ ਤੇ ਲਾਣੀ।
ਇਹ ਕਿਹਦੇ ਲਈ ਚਾਹੀਦਾ?
ਘੈਂਟ ਹੈ ਇਹ।
ਤੁਹਾਡੇ ਟਿਫਨ ਵਾਸਤੇ ਆਪਾਂ।
ਮੇਰੇ ਟਿਫਨ ਵਾਸਤੇ? ਨਹੀਂ ਨਹੀਂ ਨਹੀਂ, ਇਹ ਘੁੰਮ ਕੇ ਚੱਲਦੇ ਇੱਧਰ ਨੂੰ। ਸੌਫਟੀ।
ਨਹੀਂ, ਮੈਂ ਨਹੀਂ ਖਾਣੀ ਹੈਗੀ, ਮੈਂ ਤਾਂ ਬਸ ਕਾਫੀ ਪੀਣੀ, ਤੁਸੀਂ ਦੋਨੇ ਜਣੇ ਕਾਫੀ ਕਰ ਲਓ।
ਲੈਣੀ ਪੁੱਤ ਸੌਫਟੀ?
ਕੀ ਨਾ।
ਬਿੱਲ ਕਰਾ ਲਿਆ, ਅੰਦਰ ਇੰਨਾ ਰਸ਼ ਸੀ ਨਾ ਤੇ ਵੀਡੀਓ ਹੀ ਨਹੀਂ ਬਣੀ ਹੈਗੀ।
ਜਾਂ ਬਰਗਰ ਕਿੰਗ ਮੰਮਾ ਨਾਲ।
ਮੰਮਾ ਦਾ ਕੁਛ ਨਹੀਂ ਦਿਲ ਕਰ ਰਿਹਾ ਖਾਣ ਨੂੰ, ਮੈਂ ਤਾਂ ਰੱਜੀ ਪਈ ਹਾਂ ਕੜੀ ਚੌਲ ਖਾ ਕੇ।
ਅਸੀਂ ਜਾਂਦੇ ਹਾਂ ਫਿਰ।
ਤੁਸੀਂ ਜਾਓ, ਜੇ ਕੁਛ ਲਿਆਉਣਾ ਹੋਇਆ ਆਪਣੀ ਮਰਜ਼ੀ ਨਾਲ ਲੈ ਆਇਓ।
ਠੀਕ ਹੈ।
ਦਮਨ ਤੇ ਪਾਪਾ ਦੋਨੇ ਜਾਣੇ ਗਏ ਆਰਡਰ ਕਰਨ। ਮੈਂ ਕਿਹਾ ਤੁਸੀਂ ਖਾਓ ਜੋ ਖਾਣਾ, ਮੈਂ ਤਾਂ ਕੁਛ ਖਾਣਾ ਨਹੀਂ।
ਆਪਣੀ ਗੱਡੀ ਕੱਲੀ ਰਹਿ ਗਈ ਇੱਥੇ।
ਆਪਣੀ ਕੱਲੀ ਰਹਿ ਗਈ ਵਿਚਾਰੀ।
ਆ ਲਓ ਸ਼ੂਗਰ ਤੁਹਾਡਾ।
ਡਬਲ ਸ਼ੂਗਰ ਕਰਾਣੀ ਸੀ।
ਡਬਲ ਹੈ, ਪਤਾ ਨਹੀਂ ਡਬਲ।
ਕਾਫੀ ਹੌਟ ਕਰਾਈ।
ਆ ਤੁਹਾਡੇ ਵਾਸਤੇ ਹੌਟ ਹੈ ਤੇ ਆਹ ਲੈ ਲਓ।
ਠੀਕ ਹੈ, Thank you.
ਇਹ 'ਚ ਨਾ ਸ਼ੂਗਰ ਐਡ ਕਰ ਲਿਓ ਤੁਹਾਡੇ ਹਿਸਾਬ ਦੇ ਨਾਲ।
ਅੱਛਾ, ਉਹ ਲਿਆਂਦਾ ਇਹਦੇ ਵਾਸਤੇ ਉਹ ਜਿਹੜਾ ਡੱਕਾ ਜਿਹਾ।
ਆਹ ਡੱਕਾ ਜਿਹਾ ਹੈਗਾ।
ਹੂੰ ਹੂੰ
ਠੀਕ ਹੈ, ਆ ਜਾਓ। ਤੁਸੀਂ ਲਿਆਂਦੀ ਆਪਣੇ ਵਾਸਤੇ ਕੋਲਡ?
ਹਾਂ,
ਚਲੋ ਆਓ ਫਿਰ।
ਅਸੀਂ ਥੋੜਾ ਠੰਡੇ ਰਹਿਣਾ ਚਾਹੁੰਦੇ ਹਾਂ।
ਚਲੋ ਠੀਕ ਹੈ। ਪਾਪਾ ਕਹਿੰਦੇ ਦਮਨ ਅਸੀਂ ਥੋੜੇ ਜਿਹਾ ਠੰਡੇ ਰਹਿਣਾ ਚਾਹੁੰਦੇ ਤਾਂ ਅਸੀਂ ਕੋਲਡ ਕਾਫੀ ਕਰਵਾਈ ਹੈ।
ਹਾਂ, ਪਾਪਾ ਹੌਟ ਰਹਿੰਦੇ ਨੇ ਨਾ।
ਗਰਮ ਤੋਂ ਹੀ ਵੈਸੇ ਤੁਹਾਡੇ ਦਫ਼ਤਰ ਵਾਲੇ ਤੁਹਾਨੂੰ ਕੰਮ।
ਅੱਜ ਅਸੀਂ ਮਰੂਤੀ ਚ ਕਰਾਂਗੇ ਇੰਜੋਏ, ਹੈ ਨਾ?
ਯਾ।
ਹਾਂ,
ਚਲੋ, ਉਹ ਦੇਖ ਦੇਖ ਡੁੱਲਣਾ।
ਉਹ ਗਈ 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 ਗਈ, ਬਚ ਗਈ ਬਚ ਗਈ ਬਚ ਗਈ।
ਚੱਲ ਕੋਈ
ਆਹ ਟਰੇ ਜਿਹਾ ਘਰੇ ਵੀ ਲੈ ਚੱਲਦੇ ਆ, ਇਹ 'ਚ ਹੀ ਪਾ ਕੇ ਦੇ ਦਿਆ ਕਰਾਂਗੇ। ਮੰਗਾਈ ਸਿਰਫ ਕਾਫੀ, ਅਵਤਾਰ ਹੋਰਾਂ ਨੇ ਆਪਣਾ
ਪਾਪਾ ਵੈਜ ਆ।
ਮੰਮੀ ਦਾ ਸਿੰਗਲ ਜਿਹੜਾ ਵੈਜ ਹੈ।
ਬਰਗਰ।
ਹਾਂ।
ਅੱਛਾ, ਮੇਰੇ ਵਾਸਤੇ ਵੈਜ ਬਰਗਰ ਲਿਆਂਦਾ, thank you. ਇਹ ਤਾਂ ਬੜਾ ਠੰਡਾ ਜਿਹਾ।
ਇਹ ਇਦਾਂ ਹੀ ਹੁੰਦਾ। ਹਲੋ।
ਪਤਾ ਨਹੀਂ ਏਦਾਂ ਹੁੰਦਾ ਕਿ ਨਹੀਂ ਹੁੰਦਾ।
ਲਓ ਜੀ, ਮੇਰਾ ਬਰਗਰ ਤੇ ਮੇਰੀ ਕਾਫੀ ਲਿਆਓ। Thank you.
ਤੂੰ ਉੱਥੇ ਬਹਿ ਕੇ ਕਿਉਂ ਨਹੀਂ ਖਾਧਾ? ਮੈਂ ਤਾਂ ਕਿਹਾ ਸੀ ਮੈਂ ਗੱਡੀ ਚੋਂ ਨਿਕਲਣਾ ਨਹੀਂ, ਤੁਸੀਂ ਤਾਂ ਅੰਦਰ ਬਹਿ ਕੇ ਖਾ ਲੈਂਦੇ।
ਇਕੱਲੇ ਹੋ ਜਾਣਾ ਸੀ ਨਾ।
ਅੱਛਾ, ਮੇਰੀ ਇੰਨੀ ਟੈਨਸ਼ਨ। ਕਿਵੇਂ ਬਰਗਰ, ਵਧੀਆ?
ਬਰਗਰ ਕਿੰਗ ਦਾ ਅਸੀਂ ਨੇ ਬਰਗਰ ਖਾ ਲਿਆ ਤੇ ਸਾਨੂੰ ਸਿਮਰਨ ਨੇ ਕਹਿ ਰੱਖਿਆ ਸੀ ਨਾ ਕਿ ਤੁਸੀਂ ਜਾ ਕੇ ਨਾ ਇੱਕ ਵਾਰ ਟਿਮ ਹਾਰਟਨ ਦੀ ਨਾ ਉਹ ਪੀਓ, ਕੀ ਕਹਿੰਦੇ ਨੇ, ਚਾਏ ਲਾਤੇ। ਹੁਣ ਅਸੀਂ ਦੇਖ ਲਈਏ ਚਾਏ ਲਾਤੇ ਹੁੰਦੀ ਕੀ ਹੈ। ਚਾਏ ਲਾਤੇ ਹੈ, ਉਹ ਚਾਹ ਲਿਆ ਦੋ, ਉਵੇਂ ਚਾਹ ਲਾਤੇ। ਅਸੀਂ ਆਏ ਹੋਏ ਹਾਂ ਸੰਗਰੂਰ। ਆਹ ਸੀ ਸਾਰੀ ਸੰਗਰੂਰ ਦੀ ਮਾਰਕੀਟ, ਆਹ ਸੀ ਟਿਮ ਹਾਰਟਨ। ਦੇਖਦੇ ਹਾਂ ਚਾਏ ਲਾਤੇ ਕੀ ਚੀਜ਼ ਹੁੰਦੀ ਹੈ। ਚਲੋ ਬਾਈ।
ਲੈ ਆਏ।
ਤੇ ਚਾਏ ਲਾਤੇ ਕਹਿੰਦੇ ਨੇ, ਉਹ ਤਾਂ ਨਹੀਂ ਭਾਈ ਇੱਥੇ ਇੰਡੀਆ 'ਚ ਨਹੀਂ ਮਿਲਦੀ ਉਹ।
ਨਹੀਂ, ਇੰਡੀਆ 'ਚ ਨਹੀਂ, ਸਟਾਰਬਕਸ 'ਚ ਮਿਲਦੀ ਹੈ।
ਸਟਾਰਬਕਸ ਮਿਲਦੀ ਹੈ? ਸਟਾਰਬਕਸ ਤਾਂ ਉਰੇ ਹੈ ਨਹੀਂ।
ਹਾਂਜੀ, ਇੱਥੇ ਨਹੀਂ ਹੈ ਨਹੀਂ ਸਟਾਰਬਕਸ ਉਰੇ।
ਚਲੋ ਫਿਰ ਕਦੀ ਸਹੀ, ਸਟਾਰਬਕਸ ਸਹੀ। ਉਹ ਰਾਜਾ ਕਹਿੰਦਾ ਸੀ ਕਿ ਸਿੰਮੂ ਕਹਿੰਦੀ ਸੀ?
ਦੀਦੀ ਦੋਨੋਂ ਹੀ ਕਹਿੰਦੇ ਸੀ।
ਦੋਨੋਂ ਹੀ ਕਹਿੰਦੇ ਸੀ ਨਾ।
ਹੂੰ।
ਤੇ ਦੇਖੀ ਖਿਸਕ ਨਾ ਜਾਵੇ, ਮੈਨੂੰ ਲੱਗਦਾ ਜਿਹੜੇ ਜਿਸ ਹਿਸਾਬ ਨਾਲ ਟੰਗੇ ਨੇ ਨਾ।
ਦੋ ਮੈਨੂੰ ਫੜਾ ਦੋ। ਲੋ ਮਮਾ।
ਮੈਂ ਤਾਂ ਨਹੀਂ ਗਈ ਪੁੱਤ, ਮੈਂ ਕਿਹਾ ਮੈਂ ਕੀ ਜਾਵਾਂਗੀ, ਚੱਲ ਤੁਸੀਂ ਜਾਓ, ਮੈਂ ਆਰਾਮ ਨਾਲ ਬੈਠੀ ਆ।
ਅੱਛਾ, ਕੋਈ ਨਾ।
ਅੱਜ ਤਾਂ ਕਾਫੀ ਪੀ ਪੱਕਾ ਮੜੇ ਹੋ ਜਾਣਾ ਤੁਸੀਂ।
ਹੈਂ?
ਅੱਜ ਕੌਫੀਆਂ ਨੇ ਢਿੱਡ ਭਰਨਾ, ਰਾਤ ਨੂੰ ਰੋਟੀ ਨਹੀਂ ਖਾਣੀ ਜਾ ਕੇ।
ਆਹੋ। ਇਹਦੇ 'ਚ ਆਪਣਾ ਚੀਜ਼ ਕੇਕ, ਮੈਂ ਜਾ ਕੇ ਬਹਿਨੀ ਆ ਉਧਰ।
ਇਹ ਵਧੀਆ ਹੈ।
ਇਹ ਟਰੇ ਜੇ ਘਰੇ ਵੀ ਰੱਖਣੇ ਚਾਹੀਦੇ ਨੇ।
ਆਹ ਮੈਂ ਕਿਹਾ ਵਧੀਆ ਬਣਾਇਆ ਰੈਡ ਹਨਾ, ਡਿਸਪੋਜ਼ਲ ਜੇ ਜਿੱਥੇ ਮਰਜ਼ੀ ਲੈ ਕੇ ਵਗ ਜਾਓ ਨਾ।
ਹੂੰ, ਸਹੀ ਗੱਲ ਹੈ।
ਆ ਲਓ ਬੇਟਾ।
ਲਓ ਭਾਈ।
ਸਟ੍ਰੋ ਕਿੱਥੇ ਆ?
ਉਹ ਤਾਂ ਪੈਰ
ਸਟ੍ਰਾਅ ਪੋਲੀਥੀਨ ਚ ਹੋਣੀ ਆ।
ਉਹ ਤਾਂ ਹੀ ਹੋਣਾ ਆ, ਗਰਮ ਉਹ ਕਰਨ ਵਾਲਾ ਹੋਣਾ, ਡੱਕਾ ਜਿਹਾ ਦੇ ਦੋ ਹੋਣਾ
ਮੇਰੇ ਕੋਲ ਤਾਂ ਹੈ ਹੀ ਡੱਕਾ।
ਡੱਕਾ ਹਾਂ।
ਇਹਦੇ ਵਿੱਚ ਹੋਣਾ ਨਾ। ਮੈਂ ਕਿਹਾ ਜਿਹੜੀ ਪਹਿਲਾਂ ਬਰਗਰ ਕਿੰਗ ਵਾਲੀ ਪੀਤੀ ਸੀ ਨਾ, ਉਹ ਇੰਨੀ ਨਹੀਂ, ਨਾਰਮਲ ਜੀ ਸੀ। ਆ ਜਿਹੜੀ ਨਾ ਲੈਤੀ ਨਾ, ਲੈਤੀ ਫਰੋਜ਼ਨ ਫ੍ਰੈਂਚ ਵਨੀਲਾ, ਫਰੋਜ਼ਨ ਫ੍ਰੈਂਚ।
ਤੁਹਾਡੀ ਕੁੜੀ ਜੀ ਕੈਨੇਡਾ, ਤਾਂ ਤੁਹਾਨੂੰ ਵਧੀਆ ਲੱਗਦੀ ਹੈ ਕੈਨੇਡਾ ਵਾਲੀ ਕਾਫੀ ਇਹ।
ਇਹਦਾ ਸਵਾਦ ਤੇ ਉਹਦਾ ਸਵਾਦ ਨਾਲੋਂ ਜ਼ਮੀਨ ਆਸਮਾਨ ਦਾ ਫਰਕ ਹੈ। ਇਹ ਐਨ ਗਾੜੀ ਗਾੜੀ ਪਈ ਹੈ ਇਹ।
ਮੈਂ ਮੰਗਾਈ ਬਲੈਕ ਉਹ ਹੌਟ
ਕੈਪੂਚੀਨੋ।
ਕੈਪੂਚੀਨੋ।
ਵਾਕਈ ਇਹ ਬਹੁਤ ਘੈਂਟ ਹੈ ਯਾਰ। ਇਹ ਹੁਣ ਠੀਕ ਹੈ, ਉਹ ਬਾਕੀ
ਹਾਂ, ਦਿਨੇ ਤਾਂ ਬੜਾ ਟ੍ਰੈਫਿਕ ਹੁੰਦਾ। ਚਲੋ ਜੀ, ਆਪਾਂ ਚੱਲ ਪਏ ਸੀ। ਕਾਫੀ ਕੂਫੀ ਦਮਨ ਹੋਰਾਂ ਨੇ ਪੀ ਲਈ ਸੀ। ਆਏ ਹਾਏ,
ਮਾਨਯੋਗ ਭਗਵੰਤ ਮਾਨ, ਚੀਫ ਮਿਨਿਸਟਰ।
ਭਗਵੰਤ ਮਾਨ ਦੀ ਕੋਠੀ ਹੈ। ਉਹ ਵਿਚਾਰਾ ਸੁੱਤਾ ਪਿਆ ਜਾਲੀ ਪਾ ਕੇ, ਦੇਖੀ ਮੂੰਹ ਨੂੰ ਮੱਛਰ ਲੜਦਾ ਹੋਣਾ ਨਾ।
ਹੋਰ।
ਡਿਊਟੀ ਲਾ ਰੱਖੀ ਪੁਲਿਸ ਵਾਲਿਆਂ ਨੇ ਵਿਚਾਰਿਆਂ ਦੀ।
ਵਿਚਾਰੇ ਸਾਰੇ ਕੋਠੀਆਂ ਨੂੰ ਬਿਪਤਾ ਪਈ ਹੋਣੀ ਹੈ ਤੇ ਪੁਲਿਸ ਹੀ ਪੁਲਿਸ ਖੜੀ ਹੁੰਦੀ ਹੈ।
ਹੋਰ ਅੰਦਰ ਉਹ ਹੈ ਨਾ, ਮੈਨੂੰ ਲੱਗਦਾ ਜਿਹੜਾ ਚੈਕਿੰਗ ਹੁੰਦੀ ਹੋਣੀ ਜਾਣ ਲੱਗਿਆ ਵੀ।
ਹੋਰ ਸਾਰਾ ਕੁਝ ਹੀ ਕੰਮ ਖਰਾਬ ਹੋ ਗਿਆ ਹੋਣਾ। ਉਹ ਵੀ ਆਪਾਂ ਤਾਂ ਪਹੁੰਚ ਗਏ ਸੰਗਰੂਰ ਹੈ ਥੋੜੀ ਦੇਰ ਚ ਆਪਾਂ।
ਨਾ ਕਰਦੇ ਕਰਦੇ ਵੀ ਲੇਟ ਹੋ ਗਏ ਆਪਾਂ।
ਹੋਰ।
ਆਏ ਵੀ ਆਪਾਂ ਹੌਲੀ ਹੌਲੀ ਆ ਨਾ।
ਹਾਂ, ਆਪਾਂ ਆਰਾਮ ਨਾਲ ਆਏ ਆ।
ਆਪਾਂ ਆਰਾਮ ਨਾਲ ਆਏ ਆ। ਮੈਨੂੰ ਲੱਗਦਾ 50 60 ਤੇ ਮਸਾਂ ਹੀ ਆਇਆ, 50 ਕੁ ਤੇ।
ਤੇ ਗੱਡੀ ਵੀ।
ਹਾਂ, ਇਹਨਾਂ ਨੂੰ ਕਿਹਾ, ਮੈਂ ਕਿਹਾ ਹੌਲੀ ਚਲਾਓ, ਮੈਂ ਕਿਹਾ ਰਾਤ ਦਾ ਟਾਈਮ ਹੈ, ਬਾਈ ਚਾਂਸ ਕੋਈ ਖਰਾਬ ਖਰੂਬ ਵੀ ਹੋ ਜਾਂਦੀ ਚੀਜ਼ ਤੇ ਆਪਾਂ ਜਾਣਾ ਕਿੱਧਰ ਆ ਫਿਰ?
ਸਹੀ ਹੈ।
ਧੱਕੇ ਖਾਣ ਵਾਲਾ ਕੰਮ ਹੈ।
ਨਹੀਂ ਨਹੀਂ, ਉਹ ਤਾਂ ਪ੍ਰੋਬਲਮ ਹੋਈ ਸੀਗੀ, ਜਿਹੜਾ ਰੇਡੀਏਟਰ ਨਵਾਂ ਪਵਾਤਾ ਤੇ ਪੈਪ ਨਵੀਂ ਪਵਾਤੀ, ਹੁਣ ਗੱਡੀ ਜਾਂਦੀ ਹੈ ਛਲਾਂਗਾਂ ਮਾਰਦੀ।
ਮੈਨੂੰ ਯਾਦ ਆਏ ਮੇਰੇ।
ਹਾਂ।
ਗਾਣਾ ਹੀ, ਗੱਡੀ ਜਾਂਦੀ ਹੈ ਛਲਾਂਗਾ ਮਾਰਦੀ, ਮੈਨੂੰ ਯਾਦ ਆਏ ਮੇਰੇ।
ਮੇਰੇ ਯਾਰ ਦੀ। ਦੇਖੀ, ਆ ਤਾਂ ਨਹੀਂ ਗਿਆ ਮੋੜ?
ਕਿਹੜਾ ਮੋੜ ਆਪਣਾ?
ਇੱਥੇ ਮੋੜ ਮੁੜਨਾ ਆਪਾਂ ਨੇ ਸ਼ਾਇਦ।
ਨਹੀਂ ਨਹੀਂ, ਇੱਥੋਂ ਥੋੜੀ ਹੈ, ਤਾਂ
ਨਹੀਂ ਨਹੀਂ,
ਅਗਲਾ ਉਹ ਤਾਂ ਵੇਰਕਾ ਆਇਆ,
ਵੇਰਕਾ ਆਇਆ ਹਲੇ, ਇੱਥੋਂ ਥੋੜੀ ਮੁੜਨਾ ਹੈ।
ਇਹਦਾ ਵੇਰਕਾ ਹੈ।
ਠੀਕ ਹੈ। ਇਹ ਆ ਯਾਰ ਬੜੇ ਕੰਮ ਖਰਾਬ ਕੀਤੇ ਨੇ ਯਾਰ ਇਹਨਾਂ ਨੇ।
ਹਾਂ, ਸਪੀਡ ਬ੍ਰੇਕਰ ਨੇ ਬਹੁਤ।
ਸੇਮ ਜਿਹੇ ਹੀ ਨੇ ਸਾਰੇ ਉੱਧਰ ਵੀ ਨਾ।
ਇਹ ਵੇਰਕਾ ਅੱਜ ਦੂਰ ਨਹੀਂ ਲੱਗਣ ਡਿਆ।
ਜਿਹਨੇ ਇੰਡੀਆ ਦੇ ਰੋਡਾਂ 'ਚ ਗੱਡੀ ਚਲਾ ਲਈ ਨਾ,
ਉਹ ਕੈਨੇਡਾ ਕਾਮਯਾਬ ਹੈ।
ਉਹ ਕਿਤੇ ਨਹੀਂ ਮਾਰ ਖਾਂਦੇ।
ਅੱਛਾ।
ਹਾਂ, ਜਿਹਨੇ ਹਿਮਾਚਲ 'ਚ ਗੱਡੀ ਚਲਾ ਲਈ, ਉਹ ਵੀ ਕਿਤੇ ਨਹੀਂ ਮਾਰ ਖਾਂਦੇ।
ਹਾਂ,
ਜਿਨ੍ਹਾਂ ਦੇ ਪਿੰਡਾਂ ਦੀ ਭੀੜੀਆਂ ਸੜਕਾਂ 'ਚ ਚਲਾ ਲਈ, ਉਹ ਵੀ ਨਹੀਂ ਖਾਂਦੇ।
ਉੱਥੇ ਤਾਂ
ਪਿੰਡਾਂ 'ਚ ਤਾਂ ਖੈਰ ਭੀੜੀ ਸੜਕਾਂ ਨਹੀਂ ਹੁੰਦੀਆਂ ਨਹੀਂ।
ਗਲੀਆਂ 'ਚ ਤਾਂ ਗੱਡੀ ਚੱਲਦੀ ਨਹੀਂ ਪੁੱਤ।
ਹਾਂ, ਬਸ ਮਾਰ ਉੱਥੇ ਹੀ ਖਾਊਗਾ ਕਿ ਉਹ ਰੂਲ ਫੋਲੋ ਨਹੀਂ ਕਰ ਪਾਊਗਾ, ਬਾਕੀ ਤਾਂ ਠੀਕ ਹੈ।
ਹੂੰ, ਸਹੀ ਗੱਲ ਹੈ।
ਇੰਡੀਆ ਵਾਲੇ ਰੂਲ ਘੱਟ ਹੀ ਫੋਲੋ ਕਰਦੇ ਹੁੰਦੇ ਨੇ ਕਈ, ਕਿ ਨਹੀਂ ਸਾਡੇ ਵਰਗੇ।
ਹਾਂ, ਉਹ ਫਿਰ ਐ ਨਾ, ਆਪਣੇ ਇੱਧਰ ਇੱਧਰ ਨੂੰ ਕੱਢਦੇ, ਇੱਧਰ ਨੂੰ ਨਿਕਲ ਜਾ, ਉੱਥੇ ਰੁਕਣਾ ਪੈਂਦਾ ਥੋੜੇ। ਇਹਨਾਂ ਦੇ ਪੇਸ਼ੈਂਸ ਵੀ ਬਹੁਤ ਨੇ।
ਹਾਂ, ਵੇਟ ਕਰ,
ਆਪਣੇ ਇੱਥੇ ਲੋਕਾਂ 'ਚ ਬਹੁਤ ਜ਼ਿਆਦਾ ਕਾਹਲੀ ਹੈ, ਕਾਹਲੀ ਕਾਹਲੀ ਕਾਹਲੀ, ਮੈਂ ਲੇਟ ਹੋ ਗਿਆ, ਮੇਰਾ ਆਹ ਕੰਮ ਨਾ ਹੋ ਜਾਏ, ਫਟਾਫਟ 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 ਹੋਣਾ।
ਪੇਸ਼ੈਂਸ ਹੈ ਨਹੀਂ ਆਪਣੇ।
ਉੱਥੇ ਲੋਕਾਂ 'ਚ ਪੇਸ਼ੈਂਸ ਥੋੜਾ ਜ਼ਿਆਦਾ ਹੈ।
ਹਾਂ, ਆ ਗਿਆ ਉੱਥੇ ਦਵਿੰਦਰਾ ਰੈਸਟੋਰੈਂਟ ਨਾ,
ਯਾਦਵਿੰਦਰ।
ਯਾਦ ਮਿੰਦਰ।
ਯਾਦਵਿੰਦਰਾ, ਇੱਥੇ ਆਪਾਂ ਆਏ ਸੀ ਉਦੋਂ। ਲਓ ਜੀ, ਸਵੇਰ ਦਾ ਬ੍ਰੇਕਫਾਸਟ ਆ ਗਿਆ। ਅੱਜ ਆਪਾਂ ਨੇ ਬ੍ਰੈਡ ਐਂਡ ਬਟਰ ਲਾਇਆ ਤੇ ਨਾਲ ਆਪਣੀ ਚਾਹ ਹੈ। ਟਾਈਮ ਹੋ ਗਿਆ 11 ਵਜੇ ਦਾ, ਇੱਧਰ ਸੈਰ ਹੋ ਰਹੀ। ਹਾਂ
ਆ ਸ਼ਿਵਾਨੀ ਨਾਲ ਗੱਲ ਕਰ ਲਾ।
ਹਾਂ, ਤੁਸੀਂ ਸੈਰ ਕਰਨ ਲੱਗੇ ਪਏ ਹੈ।
ਹਾਂ, ਧੁੱਪ 'ਚ ਵਿਟਾਮਿਨ ਡੀ ਲੈ ਰਿਹਾ। ਲੈ।
ਹੈਲੋ, ਹੈਂ, ਪਾਸਤਾ ਬਣਾਇਆ ਨਹੀਂ? ਲਓ ਜੀ।
ਆਪ ਦਾ ਪਾਸਤਾ ਬਣਿਆ ਪਿਆ।
ਹੈਂ,
ਕੁਛ ਨਹੀਂ।
ਤੇ ਰਾਤ ਆਪਾਂ ਆ ਗਏ ਸੀ ਜੀ, ਉਦੋਂ ਬਾਅਦ ਆਪਾਂ ਨੇ ਵਲੌਗ ਨਹੀਂ ਸ਼ੂਟ ਕੀਤਾ, ਇੰਨੇ ਕੁ ਥੱਕੇ ਸੀ, ਆਉਂਦਿਆਂ ਸਾਰ ਸੌਂ ਗਏ ਆਪਾਂ। ਤੇ ਆਉਂਦੇ ਹੋਏ ਆਪਾਂ ਤੁਹਾਨੂੰ ਦੱਸਿਆ ਕਿ ਡੀਮਾਰਟ ਜਾਣਾ ਸੀ ਤੇ ਸਮਾਨ ਸਮੂਨ, ਤੇ ਉਹ ਸਾਰਾ ਖਲਾਰਾ ਹਜੇ ਇੱਥੇ ਹੀ ਖਿਲਰਿਆ ਪਿਆ, ਹੁਣ ਹੌਲੀ ਹੌਲੀ ਸੰਭਾਲਦੇ ਆ। ਤੇ ਸਵੇਰ ਸਵੇਰ ਦਾ ਟਾਈਮ ਆ, ਤੇ ਬਸ ਜੀ ਨਹੀਂ ਕੀਤਾ, ਬਸ ਐ ਕਿ ਅੱਜ ਦਮਨ ਨੂੰ ਹੈਗੀ ਛੁੱਟੀ ਤੇ ਅਸੀਂ ਵੀ ਆਰਾਮ ਨਾਲ ਲੱਗੇ ਪਏ ਆ ਕਿ ਅੱਜ ਆਰਾਮ ਨਾਲ ਹੀ ਕੰਮ ਕਰਾਂਗੇ। ਇਹ ਸੇਲ ਲੱਗੀ ਹੋਈ ਜੀ, ਸੇਲ ਸੇਲ ਸੇਲ, ਭਾਰੀ ਸੇਲ, ਇੱਕ ਦੇ ਨਾਲ ਇੱਕ ਚੀਜ਼ ਫ੍ਰੀ ਹੈ, ਕੋਲਡ ਡਰਿੰਕ ਦੇ ਨਾਲ ਇੱਕ ਕੋਲਡ ਡਰਿੰਕ ਫ੍ਰੀ। ਮੈਂ ਤਾਂ ਕਹਿ ਰਹੀ ਸੀ, ਆਹ ਮੈਨੂੰ ਐ ਲੱਗਿਆ ਕਿ ਆ ਵੀ ਤੁਸੀਂ ਤੇਲ ਚੱਕ ਲਿਆਏ ਹੋ।
ਚਲੋ ਜੀ, ਥੋੜਾ ਬਹੁਤਾ ਸਮਾਨ ਸੀ ਜਿਹੜਾ ਉਹ ਆਪਾਂ ਨੇ ਲਿਆਂਦਾ। ਚੱਲ ਦਮੂ, ਇਹਨੂੰ ਆਪਾਂ ਨੇ ਸਾਂਭੀਏ। ਇਹ ਹੈਗੀ ਸੋਇਆਬੀਨ ਦੀਆਂ ਵੜੀਆਂ, ਆਲੂ ਵੜੀਆਂ ਬਣਾਵਾਂਗੇ। ਜਿਹੜੀਆਂ ਇਹ ਪਿਛਲੀ ਵਾਰ ਖੁੱਲੀਆਂ ਲਿਆਂਦੀਆਂ ਹਨ, ਉਹਨਾਂ ਦੇ ਵਿੱਚ ਰੇਤ ਬਹੁਤ ਆਈ ਸੀ ਤੇ ਮੈਂ ਇਸ ਵਾਰ ਖੁੱਲੀਆਂ ਲੈ ਕੇ ਨਹੀਂ ਆਈ, ਮੈਂ ਪੈਕਿੰਗ ਹੀ ਲੈ ਕੇ ਆਈ ਹਾਂ। ਮੈਂ ਪੈਕਿੰਗ ਠੀਕ ਰਹਿੰਦੀ ਹੈ। ਇੱਕ ਉਹ ਰਹਿ ਗਿਆ ਇਹਦਾ ਬੂਰੇ ਵਾਲਾ ਪੈਕਟ, ਉਹ ਲਿਆਉਣਾ ਸੀ, ਉਹ ਭੁੱਲ ਗਏ। ਤੇ ਦਹੀਂ 'ਚ ਬੂੰਦੀ ਪਾਉਣ ਵਾਲੀ ਉਹ ਲਿਆਂਦੀ ਹੈ। ਤੇ ਆਪਣਾ ਧਨੀਆ ਪਾਊਡਰ ਖਤਮ ਸੀ ਉਹ। ਬਸ ਜਿਹੜਾ ਜਿਹੜਾ ਸਾਨੂੰ ਜ਼ਰੂਰੀ ਸਮਾਨ ਚਾਹੀਦਾ ਸੀ ਉਹੀ ਲੈ ਕੇ ਆਏ, ਬਾਕੀ ਸਾਰਾ ਕੁਝ ਵੈਸੇ ਪਿਆ ਸੀ। ਤੇ ਇੱਕ ਮੇਨ ਕਾ ਉਦੋਂ ਤੁਹਾਨੂੰ ਇਹਦੇ ਵਲੌਗ ਦੇ ਵਿੱਚ ਦਿਖਾਈ ਸੀ ਪਾਸਤਾ ਸੌਸ, ਤੇ ਅਸੀਂ ਸਾਡਾ ਡਿਸਾਈਡ ਅਸੀਂ ਕੀਤਾ ਸੀ ਮੈਂ ਤੇ ਦਮਨ ਨੇ ਕਿ ਅੱਜ ਅਸੀਂ ਪਾਸਤਾ ਬਣਾਵਾਂਗੇ, ਤੇ ਹਜੇ ਤੱਕ ਆਪਾਂ ਨੇ ਕੋਈ ਪਾਸਤਾ ਨਹੀਂ ਬਣਾਇਆ, ਸਿਰਫ ਹਜੇ ਅਸੀਂ ਐਂ ਹੀ ਬੈਠੇ ਆ।
ਹੈਲੋ।
ਤੇ ਦਮਨ, ਇਹਨੂੰ ਹੁਣ ਆਪਾਂ ਸਾਂਭ ਲਈਏ ਫਟਾਫਟ, ਇੱਥੇ ਪਿਆ ਰਹਿਣਾ, ਨਹੀਂ ਤਾਂ 2-3 ਦਿਨ ਫਿਰ ਦਿਲ ਨਹੀਂ ਕਰਨਾ ਚੱਕਣ ਨੂੰ।
ਹੂੰ।
ਗਰਮੀਆਂ ਆ ਗਈਆਂ ਤਾਂ ਕੋਕ ਲੈ ਆਏ ਆਪਾਂ। ਤੇ ਇੱਕ ਆਪਣੀ ਖਤਮ ਹੋਈ ਹੋਈ ਸੀ ਸੌਸ, ਤੇ ਇਸ ਵਾਰ ਲਿਆਂਦੀ ਪੈਕਟ ਵਾਲੀ ਲਿਆਂਦੀ ਹੈ, ਚਾਹੇ ਬੋਤਲ 'ਚ ਪਾ ਲਓ ਚਾਹੇ ਇਹਦੇ ਵਿੱਚ ਹੀ ਰੱਖ ਲਓ ਤੁਸੀਂ, ਕੋਈ ਚੱਕਰ ਨਹੀਂ। ਆਪਣੀ ਗੁੱਡ ਨਾਈਟ ਖਤਮ ਸੀ, ਮੱਛਰ ਦਾ ਮੌਸਮ ਹੈ, ਵੈਸੇ ਤਾਂ ਜਾਲੀਆਂ ਕਰਕੇ ਸਾਡੇ ਮੱਛਰ ਆਉਂਦਾ ਨਹੀਂ, ਪਰ ਫਿਰ ਵੀ ਕਿਤੇ ਦਰਵਾਜ਼ਾ ਖੁੱਲ੍ਹਾ ਰਹਿ ਜੇ ਤੇ ਆ ਜਾਂਦਾ। ਤੇ ਇੱਕ ਅਸੀਂ ਆਪਣੇ ਛੋਟੇ ਜਿਹੇ ਬੱਚੇ ਵਾਸਤੇ ਲਿਆਂਦਾ ਬੋਰਨਵੀਟਾ, ਜੋ ਛੋਟਾ ਬੱਚਾ ਸਾਡੇ ਘਰੇ ਤੁਹਾਨੂੰ ਸਾਰਿਆਂ ਨੂੰ ਪਤਾ ਉਹ ਹੈਗਾ ਦਮਨ।
ਹੂੰ।
ਤੇ ਇਹ ਭਾਂਡਿਆਂ ਵਾਲਾ ਸਾਬਣ ਹੈ ਐਕਸੋ। ਐਕਸੋ ਦੇ ਵਿੱਚ ਐ ਕਿ ਜਿਹੜਾ ਇਹਦੇ ਵਿੱਚ ਉਹ ਸਕੌਚ ਬ੍ਰਾਈਟ ਉਹ ਮਿਲ ਜਾਂਦਾ ਇਹਦੇ ਵਿੱਚ, ਤੇ ਵਧੀਆ ਰਹਿੰਦਾ, ਨਾਲੇ ਡੱਬੇ ਦੇ ਵਿੱਚ ਆ ਪੈਕਿੰਗ। ਤੇ ਇੱਕ ਆਪਾਂ ਲੈ ਕੇ ਆਏ ਵਰਮਸਲੀ, ਮੈਂ ਕਿਹਾ ਇਹ ਬਣਾਵਾਂਗੇ ਆਪਾਂ। ਇਹ ਰੋਸਟ ਹੈ, ਰੋਸਟਡ ਹੋਈਆਂ ਹੋਈਆਂ ਨੇ, ਤੇ ਆਪਾਂ ਹਜੇ ਨਵਾਂ ਨਵਾਂ ਲਿਆਂਦਾ, ਇੱਕ ਦੋ ਦਿਨ ਬਣਾਵਾਂਗੇ, ਮੁੜ ਕੇ ਫਿਰ ਯਾਦ ਨਹੀਂ ਰਹਿੰਦਾ ਕਿ ਛੱਡ ਬਣਾ ਕੀ ਬਣਾਉਣੀ ਨੇ। ਤੇ ਇੱਕ ਆਹ ਮੇਰੇ ਫੇਵਰਟ ਬਿਸਕਿਟ ਨੇ ਕੋਕੋਨਟ ਵਾਲੇ, ਇਹ ਲਿਆਂਦੇ ਆਪਾਂ। ਸਿਰਫ ਦੋ ਹੀ ਪੈਕਟ ਲਿਆਂਦੇ, ਜ਼ਿਆਦਾ ਬਿਸਕਿਟ ਖਾਦੇ ਨਹੀਂ ਜਾਂਦੇ, ਨਾ ਦਿਲ ਹੀ ਕਰਦਾ। ਬਸ ਚਾਹ ਪੱਤੀ ਪਈ ਸੀ, ਛੋਟਾ ਜਿਹਾ ਪੈਕਟ ਲਿਆਂਦਾ। ਹੋਰ ਲਟਰਮ ਪਟਰਮ, ਸਰਫ, ਸਾਬਣ, ਹੋਰ ਬਸ ਇਹੋ ਜਿਹਾ ਕੁਛ, ਹੋਰ ਜ਼ਿਆਦਾ ਨਹੀਂ। ਇੱਕ ਲਿਆਂਦੇ ਨੇ ਭੁੱਜੇ ਹੋਏ ਛੋਲੇ। ਇਹ ਨਮਕੀਨ ਤਾਂ ਨਹੀਂ ਹੈਗੇ ਕਿਤੇ? ਯੈਲੋ ਚਨਾ, ਮੈਂ ਕਿਤੇ ਨਮਕੀਨ ਹੋਣ, ਮੈਂ ਫੋਕੇ ਲਿਆਉਣੇ ਹਨ, ਪਿਛਲੀ ਵਾਰ ਨਮਕੀਨ ਆ ਗਏ ਹਨ।
ਹੂੰ।
ਤੇ ਚਲੋ ਜੀ, ਅਸੀਂ ਹੁਣ ਆਹ ਸਮਾਨ ਸਮੂਨ ਸਾਂਭ ਲਈਏ ਤੇ ਬਾਕੀ ਕਰੀਏ ਘਰ ਦਾ ਕੰਮ। ਬਸ ਬਣੇ ਰਹੋ ਵਲੌਗ 'ਚ। ਤੇ ਸਭ ਤੋਂ ਪਹਿਲਾਂ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਤੇ ਕੱਲ ਕਮੈਂਟ ਆਇਆ ਸੀ ਇੱਕ, ਤੇ ਉਹ ਕਹਿ ਰਹੇ ਸੀ ਕਿ ਜਿਹੜੀ ਮਹਿੰਦੀ ਉਹ ਮੈਨੂੰ ਜੀ ਸੂਟ ਨਹੀਂ ਕੀਤੀ ਹੈਗੀ, ਤੇ ਤੁਸੀਂ ਪਹਿਲਾਂ ਟੈਸਟ ਕਰਨੀ ਸੀ ਜੀ ਆਪਣੇ ਕੰਨ ਦੇ ਪਿੱਛੇ ਲਾ ਕੇ ਕਿ ਤੁਹਾਨੂੰ ਉਹਦੇ ਨਾਲ ਕੋਈ ਐਲਰਜੀ ਤਾਂ ਨਹੀਂ ਹੁੰਦੀ। ਤੇ ਮੈਂ ਤਾਂ ਲਾਈ ਸੀ, ਸਭ ਦੀ ਆਪੋ ਆਪਣੀ ਸਕਿੱਲ ਹੁੰਦੀ ਹੈ ਹਨਾ, ਤੇ ਮੈਂ ਲਾਈ ਸੀ, ਮੈਨੂੰ ਤਾਂ ਕੋਈ ਐਲਰਜੀ ਨਹੀਂ ਕੀਤੀ। ਮੈਂ ਦੋ ਵਾਰੀ ਲਾ ਚੁੱਕੀ ਹਾਂ ਤੇ ਬੜਾ ਵਧੀਆ ਰਿਹਾ। ਤੇ ਬਾਕੀ ਜੇ ਤੁਸੀਂ ਨੈਕਸਟ ਟਾਈਮ ਲਾਈ, ਜੇ ਤੁਹਾਨੂੰ ਖੈਰ ਐਲਰਜੀ ਹੋ ਹੀ ਗਈ, ਫਿਰ ਤਾਂ ਤੁਸੀਂ ਨਾ ਹੀ ਲਾਇਓ ਹਨਾ। ਤੇ ਜਦੋਂ ਵੀ ਕੋਈ ਵੀ ਚੀਜ਼ ਆਪਾਂ ਨਵੀਂ ਯੂਜ਼ ਕਰਦੇ ਹਾਂ ਤੇ ਉਹਨੂੰ ਤੁਸੀਂ ਇੱਕ ਵਾਰੀ ਟਰਾਈ ਕਰੋ ਕਿ ਤੁਹਾਨੂੰ ਉਹ ਸੂਟ ਬੈਠ ਰਹੀ ਹੈ ਕਿ ਨਹੀਂ ਬੈਠ ਰਹੀ।
ਤੇ ਉਹਨੂੰ ਤੁਸੀਂ ਜ਼ਰੂਰ ਇੱਕ ਵਾਰੀ ਟੈਸਟ ਕਰਕੇ ਨਾ ਦੇਖਿਆ ਕਰੋ ਆਪਣੇ ਕੰਨ ਦੇ ਪਿੱਛੇ ਜਾਂ ਹੱਥ ਤੇ ਕਿ ਤੁਹਾਨੂੰ ਕੋਈ ਐਲਰਜੀ ਵਗੈਰਾ ਤਾਂ ਨਹੀਂ ਹੋ ਰਹੀ। ਤੁਸੀਂ ਮੈਨੂੰ ਲੱਗਦਾ ਐਂ ਡਾਇਰੈਕਟ ਹੀ ਸਾਰੀ ਲਾ ਲਈ ਹੋਣੀ ਸਿਰ ਤੇ, ਤੇ ਉਹਦੇ ਨਾਲ ਤੁਹਾਨੂੰ ਐਲਰਜੀ। ਵੈਸੇ ਤਾਂ ਉਹ ਕਹਿੰਦੇ ਉਹ ਜਿਵੇਂ ਦੇਸੀ ਜੜੀ ਬੂਟੀਆਂ ਵਾਲੀ, ਉਹਦੇ ਨਾਲ ਐਲਰਜੀ ਹੁੰਦੀ ਨਹੀਂ, ਪਤਾ ਨਹੀਂ ਤੁਹਾਨੂੰ ਕਿਵੇਂ ਹੋ ਗਈ। ਬਾਕੀ ਸਭ ਦੀ ਸਕਿਨ ਆਪੋ ਆਪਣੀ ਹੁੰਦੀ ਹੈ। ਤੇ ਚਲੋ ਜੀ, ਮੇਰੇ ਪਿੱਛੇ ਲੱਗ ਕੇ ਨਾ ਲਾਇਓ। ਮੈਂ ਤਾਂ ਤੁਹਾਨੂੰ ਇਹ ਦੱਸਿਆ ਸੀ ਕਿ ਮੈਨੂੰ ਨਹੀਂ ਐਲਰਜੀ ਕੀਤੀ ਤੇ ਤਾਂ ਮੈਂ ਤੁਹਾਨੂੰ ਰეკਮੈਂਡ ਕੀਤੀ ਸੀ ਕਿ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਤੇ ਬਾਕੀ ਹੁਣ ਦੁਬਾਰਾ ਤੁਸੀਂ ਉਹ ਮਹਿੰਦੀ ਨਾ ਲਾਇਓ, ਠੀਕ ਹੈ ਜੀ। ਤੇ ਚਲੋ ਹੁਣ ਕਰਦੇ ਹਾਂ ਆਪਾਂ ਆਪਣਾ ਵਲੌਗ ਕੰਟੀਨਿਊ, ਨਾਲੇ ਆਪਣਾ ਕੰਮ ਕੰਟੀਨਿਊ, ਨਾਲੇ ਆਪਾਂ ਬਣਾਉਂਦੇ ਹਾਂ ਬ੍ਰੇਕਫਾਸਟ, ਲੰਚ, ਸਾਰਾ ਕੁਝ ਬਣਾਉਂਦੇ ਹਾਂ। ਅਵਤਾਰ ਨੇ ਜਾਣਾ ਆਫਿਸ ਤੇ ਮੈਂ ਤੇ ਦਮਨ ਅੱਜ ਘਰੇ ਆ ਤੇ ਅੱਜ ਘਰ ਦੇ ਕੰਮ ਥੋੜ੍ਹੇ ਜਿਹੇ ਡੀਪਲੀ ਕਰਾਂਗੇ ਅਸੀਂ। ਚੱਲੀਏ ਦਮਨ ਫਿਰ?
ਚਲੋ।
ਹਾਂਜੀ, ਤੁਸੀਂ ਹੁਣ ਆ ਗਏ?
ਫੋਨ ਕਰ ਰਹੇ ਹਾਂ।
ਅੱਜ ਅਵਤਾਰ ਕੋਈ ਡਿਫਰੈਂਟ ਲੱਗਦੇ ਹੋਣੇ ਤੁਹਾਨੂੰ, ਪਿੱਛੇ ਲੋ ਪੈਂਦੀ ਹੋਣੀ ਦਰਵਾਜ਼ੇ ਦੀ।
ਅੱਜ ਲੋ ਉਹ ਨਹੀਂ ਪਾਈ ਆਪਾਂ ਨੇ।
ਅੱਜ ਜੀਨਸ ਪੈਂਟ ਨਹੀਂ ਪਾਈ ਨਾ ਟੀ-ਸ਼ਰਟ ਪਾਈ ਹੈ ਨਾ, ਅੱਜ ਸ਼ਰਟ ਤੇ।
ਜੀਨਸ ਨਹੀਂ ਪਾਈ।
ਦਮਨ, ਆਹ ਬਿਸਕਿਟ ਕਿੱਥੋਂ ਆਏ ਵਿੱਚ ਮੇਰੇ ਪਰਸ 'ਚ?
ਮੈਂ ਹੀ ਪਾਏ ਸੀ।
ਤੁਸੀਂ ਪਾਏ ਸੀ? ਅੱਛਾ ਜੀ। ਚਲੋ ਪੁੱਤ ਉੱਠੋ, ਚੱਲੀਏ, ਕਰੀਏ ਕੰਮ। ਖੜੇ ਹੋ ਜਾਓ, ਉੱਠੋ ਉੱਠੋ। ਮੰਮਾ ਨੂੰ ਨਾ ਦੇਖੋ, ਮੰਮਾ ਉੱਠਣਗੇ ਤੇ ਫਿਰ ਉੱਠਾਂਗੇ। ਤੁਹਾਡਾ ਕੰਮ ਹੈਗਾ ਸਫਾਈਆਂ ਕਰਨ ਦਾ ਤੇ ਮੇਰਾ ਕੰਮ ਆ ਸਮਾਨ ਸਾਂਭਣ ਦਾ ਤੇ ਰੋਟੀ ਪਾਣੀ ਬਣਾਉਣ ਦਾ, ਠੀਕ ਹੈ?
ਠੀਕ ਹੈ।
ਉਹ ਵੀ ਤੂੰ ਪਾਈ ਦੁਬਾਰਾ।
ਹੁਣ ਆਪਾਂ ਇਹ 'ਚ ਸਮਾਨ ਪਾ ਕੇ ਰੱਖ ਲਈਏ ਫਿਰ। ਕੰਮ ਕਰਨ ਨੂੰ ਜੀ ਹੁੰਦਾ ਨਾ, ਫਿਰ ਤਾਂ ਮਿੰਟ 'ਚ ਕੰਮ ਹੋ ਜਾਂਦਾ। ਆ ਗਈਆਂ। ਸਿਲੰਡਰ ਵਾਲਾ ਭਾਈ ਆਇਆ। ਆਪਣਾ ਸਿਲੰਡਰ ਕੱਲ੍ਹ ਹੀ ਲੱਗਾ ਸੀ। ਜੋ ਚੀਜ਼ ਚਾਹੀਦੀ ਹੈ ਵਿੱਚ ਰੱਖ।
ਕੀ ਹੋ ਗਿਆ? ਓਹੋ।
ਹੋ ਗਿਆ ਸੀ ਕੰਮ।
ਫਿਰ ਤਾਂ ਹੋ ਗਿਆ ਸੀ।
ਬਚ ਗਈਆਂ, ਥੋੜੇ ਜਿਹੇ ਡੁੱਲ ਗਏ ਨੇ। ਲਿਫਾਫਾ ਪਾੜਿਆ ਸੀ ਨਾ, ਐਂ ਹੀ ਚੜ੍ਹਨਗੇ।
ਹੂੰ।
ਆਹ ਹੋ ਗਈ ਸੂਜੀ। ਗਰਮ ਮਸਾਲੇ ਦੀ ਡੱਬੀ ਪਈ, ਆਪਾਂ ਵਧੀਆ ਜੀ ਪਰ ਲਿਆਂਦੀ ਨਹੀਂ ਹੈਗੀ। ਜਿਹੜਾ ਆਪਣਾ ਮੈਦਾ ਹੈ, ਸੇਵੀਆਂ ਵੱਟਣੀਆਂ ਨੇ, ਸਿਮਰਨ ਨੂੰ ਭੇਜਣੀਆਂ ਨੇ, ਸਿਮਰਨ ਕਹਿੰਦੀ ਸੀ ਮੈਨੂੰ ਭੇਜਿਓ। ਆਹ ਰਾਜਮਾ ਨੇ, ਰਾਜਮਾ ਵਾਲਾ ਡੱਬਾ ਨਹੀਂ ਲਿਆਂਦਾ। ਇੱਕ ਵਾਰੀ ਇਹ 'ਚ ਸਾਂਭ ਦਿੰਦੇ ਹਾਂ, ਬਾਅਦ ਚ ਫਿਰ ਕਰ ਲਾਂਗੇ, ਠੀਕ ਹੈ।
ਹੂੰ।
ਆਹ ਬਾਹਰ ਰੱਖੀ, ਦਹੀਂ ਚ ਪਾਣੀ ਹੈ, ਫੇਰ ਨਾ ਕਿਤੇ ਖਰਾਬ ਹੋ ਜਾਵੇ। ਦਮਨ, ਆਪਾਂ ਨੇ ਤੇਰਾ ਪਾਸਤਾ ਨਹੀਂ ਬਣਾਇਆ।
ਕੋਈ ਨਾ, ਬਣਾ ਲਾਂਗੇ, ਬਣਾ ਲਾਂਗੇ ਕੋਈ ਨਾ।
ਬਿਸਕਿਟ ਵਿੱਚ ਹੀ ਰੱਖਦਾ ਬਾਅਦ ਚ ਫਿਰ ਨਾ।
ਰੱਖ ਦੋ, ਰੱਖ ਦੋ।
ਸਾਬਣ ਅਲੱਗ ਰੱਖਦੀ, ਇਹ 'ਚੋਂ ਫਿਰ ਖੁਸ਼ਬੂ ਆਉਣ ਲੱਗ ਪੈਂਦੀ ਹੈ, ਰੱਖ ਦਿੰਦੀ।
ਆਹੋ।
ਠੀਕ ਹੈ, ਸਾਬਣ ਨਹੀਂ ਵਿੱਚ ਰੱਖਣਾ। ਇਹ ਸੌਸ ਵੀ ਬਾਅਦ ਚ ਮੈਂ ਰਸੋਈ ਚ ਕੱਢ ਕੇ ਰੱਖ ਦਾਂਗੇ। ਇੱਕ ਵਾਰੀ ਆਪਾਂ ਖਲਾਰਾ ਚੱਕ ਲਈਏ ਸਾਰਾ। ਇਹ ਬਲੈਕ ਪੇਪਰ ਲਿਆਂਦਾ, ਇਹ ਬਾਹਰ ਹੀ ਰੱਖ ਲੈਣਾ ਹਨਾ, ਸਲਾਦ ਸਲੂਦ ਚ ਪਾਉਣਾ ਪਊ।
ਹੂੰ।
ਚਲੋ ਤੇਲ ਵਾਲੀਆਂ ਬੋਤਲਾਂ ਦੇ ਥੱਲੇ ਵਾੜ ਦੇਣਾ ਕਾਊਂਟਰ 'ਚ। ਆਹ ਧਨੀਆ ਪਾਊਡਰ।
ਵੀ ਆਪਣਾ ਖਤਮ ਹੈ ਤੇ ਬਾਹਰ ਰੱਖ ਲੈਣੀ ਆ ਵੀ ਬਾਹਰ।
ਕੋਕ ਦੀਆਂ ਬੋਤਲਾਂ ਫਰਿੱਜ 'ਚ ਰੱਖ ਦੋ।
ਨਹੀਂ ਨਹੀਂ, ਫ੍ਰਿਜ 'ਚ ਨਹੀਂ, ਥੱਲੇ ਰੱਖ ਦੋ, ਬਾਅਦ 'ਚ ਲਾ ਦਾਂਗੇ। ਹਜੇ ਕਿਹੜਾ ਪੀਣੀ ਹੈ, ਜਦੋਂ ਕੋਈ ਆ ਜਾਂਦਾ ਫਿਰ ਹੁੰਦੀ ਹੈ, ਨਹੀਂ ਫਿਰ ਸਾਰੇ ਪਹਿਲਾਂ ਹੀ ਮੁਕਾ ਕੇ ਰੱਖ ਦਿੰਦੇ ਨੇ ਸਾਰਾ ਸਮਾਨ।
ਆਹੋ, ਇਹ ਤਾਂ ਹੈ।
ਨਿੱਕਾ ਨਿੱਕਾ ਸਮਾਨ ਕਿੰਨਾ ਪਿਆ, ਵੇਸਣ ਭੁੱਲ ਗਏ ਕੱਲ ਲਿਆਉਣਾ, ਵੇਸਣ ਲਿਆਂਦਾ ਨਹੀਂ, ਵੇਸਣ ਆਪਣਾ ਖਤਮ ਹੋਇਆ ਹੋਇਆ। ਬਾਅਦ ਨੂੰ ਫੜਾ ਦੇ ਮੈਨੂੰ ਡੱਬੇ।
ਬੜ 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 ਬੜ।
ਆਹ ਖੰਡ ਵਾਲਾ ਵੀ ਡੱਬਾ ਭਰਿਆ ਪਿਆ, ਇਹਨੂੰ ਵਿੱਚੇ ਰੱਖ ਦੇਣਾ ਹਨਾ ਬਸ।
ਲੋ ਸ਼ਾਇਦ ਹੋਰ ਇੱਕ ਪਿੰਕ ਪਿਆ।
ਲਿਆ। ਅੱਛਾ, ਇਹਦੇ 'ਚ ਤਾਂ ਦੂਜਾ ਸਮਾਨ ਪਾਣਾ ਸੀ, ਸਾਬਣ ਸਰਫ ਅਲੱਗ ਰੱਖ ਦੇ।
ਲਿਆਵਾਂ ਵੀ?
ਹਾਂ, ਉਹ ਤੇਲ ਲੈ ਆਇਆ ਚੱਕ ਕੇ, ਤੇਲ ਦੇ।
ਹੈਲੋ ਕੀ ਹਾਲ ਚਾਲ?
ਬਸ ਹੁਣ
ਸਫਾਈ ਵਗੈਰਾ ਆਪਣੀ ਸਾਰੀ ਹੋ ਗਈ ਹੈ। ਉਹ ਵਾਲੇ ਰੂਮ 'ਚ ਵੀ ਉਹ ਮੰਮਾ ਨੇ ਕਰਾਈ ਹੈ ਸਫਾਈ ਨਾਲ, ਤੇ ਪਾਪਾ ਇੱਧਰ ਕੱਟ ਰਹੇ ਨੇ ਹੁਣ ਵਾਟਰਮੈਲਨ।
ਮੈਂ ਕਰਾਈ ਨਾਲ ਤੁਹਾਡੀ ਸਫਾਈ।
ਆਪ ਕੁਝ ਬੋਲਣਾ ਚਾहेंगे?
ਵਾਟਰਮੈਲਨ ਠੰਡਾ ਠੰਡਾ ਹੁੰਦਾ ਹੈ, ਇਹ ਸੀਜ਼ਨ ਦਾ ਪਹਿਲਾ ਵਾਟਰਮੈਲਨ ਖਾ ਰਹੇ ਹਾਂ ਆਪਾਂ। ਠੀਕ ਹੈ, ਜਿਹੜੀ ਗਰਮੀ ਹੁਣ ਸ਼ੁਰੂ ਹੋਈ ਹੈ। ਇਹ ਦੇਖਣ ਨੂੰ ਐਂ ਲੱਗਦਾ ਜਿਵੇਂ ਨਾ ਸਟੋਰ ਪਿਛਲੇ ਸਾਲ ਸਟੋਰਾਂ 'ਚ ਇਕੱਠਾ ਕਰਕੇ ਰੱਖਿਆ ਹੋਣਾ ਤੇ ਹੁਣ ਇਹ ਸਟੋਰਾਂ ਦਾ ਮਾਲ ਆ, ਮਤਲਬ ਓਨਾ ਨਹੀਂ ਹੈਗਾ ਜਿੰਨਾ ਉਹ ਜਿੰਨਾ ਤਾਜ਼ੇ ਹੁੰਦੇ ਨੇ ਨਾ, ਓਨਾ ਘੈਂਟ ਨਹੀਂ ਹੈਗਾ।
ਹੁਣ ਮਿੱਠਾ ਹੋ ਗਿਆ।
ਠੀਕ ਹੈ, ਚੱਲੂਗਾ ਕੰਮ। ਕਿਉਂ ਬਈ?
ਹੁਣ ਆ ਜਾਣਗੇ ਤਾਜ਼ੇ ਹਨਾ, ਹੁਣ ਆ ਜਾਣਗੇ ਥੋੜੇ ਟਾਈਮ ਬਾਅਦ।
ਹਾਂ,
ਚਲੋ ਲੈ ਕੇ ਜਾਵਾਂ ਪਾਪਾ, ਤੁਸੀਂ ਕਾਲਾ ਨਮਕ ਲੈ ਆਓ।
ਕਾਲਾ ਨਮਕ ਆਹ ਪਾ ਦੇ ਬਸ।
ਕਿੱਥੇ ਹੈ?
ਇਹ ਕਾਲੀ ਮਿਰਚ ਆ ਕੰਨੀ,
ਕਾਲੀ ਮਿਰਚ ਹੈ ਪਾਪਾ ਇਹ।
ਅੱਛਾ,
ਉਹ ਪਿਆ ਉਧਰ ਕਾਲਾ ਨਮਕ। ਫੋਕ ਲੈ ਲਿਓ।
ਤੰਗਲੀ ਲੈ ਆਇਓ ਨਾਲ,
ਤੰਗੜੀ
ਤੰਗਲੀ।
ਤੰਗਲੀਆਂ ਲੈ ਆਇਓ ਨਾਲ।
ਉਹ ਕੀ ਹੁੰਦਾ?
ਇਹ ਹੁਣ ਕਮੈਂਟ ਕਰਕੇ ਦੱਸਣਗੇ ਤੰਗਲੀ ਕੀ ਹੁੰਦਾ।
ਅੱਛਾ, ਉਹ ਜਿਹਦੇ ਨਾਲ ਉਹ ਪੱਠੇ ਉਹ ਤੂੜੀ ਕਰਦੇ ਹੁੰਦੇ ਨੇ।
ਤੂੜੀ, ਇਹ ਤੰਗਲੀਆਂ ਨੇ
ਹਾਂ, ਇਹ ਫਿਰ ਬੰਦਿਆਂ ਵਾਸਤੇ ਤੰਗੜੀਆਂ ਬਣਾਈਆਂ ਨੇ।
ਹੂੰ ਹੂੰ।
ਆ ਜਾਓ,
ਹੈ ਫਿਰ ਨਾ, ਉਹ ਫੋਗ ਕਹਿੰਦੇ ਨੇ ਆਪਾਂ ਨਾ।
ਇੱਧਰ ਆ ਜਾਓ।
ਨਹੀਂ, ਇੱਥੇ ਰੱਖੋ ਟੇਬਲ ਤੇ ਹੀ, ਪੱਖਾ ਚੱਲਦਾ ਉਰੇ। ਅੱਜ ਅਸੀਂ ਆਰਾਮ ਨਾਲ ਬੈਠੇ ਆ। ਆ ਜਾ ਦਮਨ।
ਬੂੰਦ ਮਿੱਠੀ ਹੋ।
ਆ ਕੱਚਾ ਜਿਹਾ ਲੱਗਦਾ।
ਨਾ ਖਾਇਓ।
ਐਡੇ ਐਡੇ ਪੀਸ ਕੱਟੇ ਯਾਰ, ਬੰਦਿਆਂ ਨੇ ਖਾਣੇ, ਡੰਗਰਾਂ ਨੇ ਥੋੜੀ ਖਾਣੇ ਨੇ। ਤੁਹਾਡਾ ਤਾਂ ਮੂੰਹ ਐਡਾ ਖੁੱਲ ਜਾਣਾ, ਮੇਰਾ ਕਿੱਥੇ ਖੁੱਲਦਾ? ਐਡਾ ਪੀਸ ਕਿਹੜੇ ਮੂੰਹ 'ਚ ਪੈਣਾ। ਚਲੋ ਜੀ, ਕੰਮ ਕੁੰਮ ਕਰਕੇ ਤੇ ਹੁਣ ਆਪਾਂ ਲੱਗੇ ਆਰਾਮ ਕਰਨ। ਹੁਣ ਤੁਹਾਨੂੰ ਮਿਲਾਂਗੇ ਅਸੀਂ ਨਵੇਂ ਵਲੌਗ ਦੇ ਨਾਲ। ਤੇ ਦੁਪਹਿਰ ਦਾ ਟਾਈਮ ਹੋ ਗਿਆ ਤੇ ਹੁਣ ਸਾਡਾ ਹੈਗਾ ਜੀ ਰੈਸਟ ਦਾ ਟਾਈਮ। ਵਾਟਰਮੈਲਨ ਖਾ ਲਿਆ ਤੇ ਦਮਨ ਇੱਧਰ ਪੜ੍ਹਦੀ ਪਈ ਹੈ ਤੇ ਦਮਨ ਨੇ ਅੱਜ ਪੂਰੀ ਚਿਲ ਮਾਰੀ, ਛੁੱਟੀ ਸੀ। ਤੇ ਚਲੋ ਜੀ, ਬਾਏ ਬਾਏ ਸਾਰਿਆਂ ਨੂੰ।